ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਦੀਨਾ ਦੀ ਲਾਇਬ੍ਰੇਰੀ ਵਿੱਚੋਂ ਮਿਲਿਆ ਬਾਬੇ ਨਾਨਕ ਦਾ ਉਹ ਗੁਪਤ ਇਤਿਹਾਸ, ਜਿਸ ਨੇ ਇੱਕ ਹਾਜੀ ਦੀ ਜ਼ਿੰਦਗੀ ਬਦਲ ਕੇ ਉਸ ਨੂੰ ਸਿੱਖ ਬਣਾ ਦਿੱਤਾ। ਅੱਜ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ ਇੱਕ ਖਾਸ ਲੜੀਵਾਰ, ਉਹ ਸੱਚ ਜੋ ਸਦੀਆਂ ਤੱਕ ਮਦੀਨੇ ਦੀਆਂ ਲਾਇਬ੍ਰੇਰੀਆਂ ਵਿੱਚ ਗੁੰਮਨਾਮ ਰਿਹਾ। ਹਰ ਅਧਿਆਇ ਇੱਕ ਨਵਾਂ ਖੁਲਾਸਾ ਕਰੇਗਾ। ਇਸ ਰੂਹਾਨੀ ਸਫ਼ਰ ਦੀ ਕੋਈ ਵੀ ਕਿਸ਼ਤ ਮਿਸ ਨਾ ਹੋਵੇ, ਇਸ ਕਰਕੇ ਹੁਣੇ ਸਬਸਕ੍ਰਾਈਬ ਕਰੋ Sikh Soul Ascension। ਉਹ ਹਾਜੀ ਜਿਸ ਨੂੰ ਮਦੀਨੇ ਦੀ ਲਾਇਬ੍ਰੇਰੀ ਚੋਂ ਗੁਪਤ ਖਜ਼ਾਨਾ ਹੱਥ ਲੱਗਿਆ, ਉਸ ਦਾ ਨਾਮ ਸੀ ਸੰਤ ਸੈਯਦ ਪ੍ਰਿਥੀਪਾਲ ਸਿੰਘ। ਆਪ ਇੱਕ ਮੁਸਲਿਮ ਘਰਾਣੇ ਵਿੱਚ ਪੈਦਾ ਹੋਏ ਸਨ ਤੇ ਮਾਪਿਆਂ ਨੇ ਆਪ ਦਾ ਨਾਮ ਮੁਸ਼ਤਾਕ ਹੁਸੈਨ ਸ਼ਾਹ ਰੱਖਿਆ ਸੀ। ਆਪ ਆਪਣੇ ਪਿਤਾ ਵਾਂਗ ਅਰਬੀ ਤੇ ਫਾਰਸੀ ਦੇ ਬੜੇ ਆਲਮ ਹਨ। ਜਦੋਂ ਇਹਨਾਂ ਦੇ ਪਿਤਾ ਮੁਜ਼ੱਫਰ ਹੁਸੈਨ ਸ਼ਾਹ ਮੱਕੇ ਤੇ ਮਦੀਨੇ ਦਾ ਹਜ ਕਰਨ ਅਰਬ ਦੇਸ਼ ਗਏ ਤਾਂ ਇਹਨਾਂ ਨੂੰ ਵੀ ਨਾਲ ਲੈ ਗਏ ਤੇ ਮੱਕੇ ਤੋਂ ਹੋ ਕੇ ਮਦੀਨੇ ਗਏ। ਇੱਥੇ ਦੋ ਸਾਲ ਠਹਿਰ ਕੇ ਮਦੀਨੇ ਦੀ ਵੱਡੀ ਲਾਇਬ੍ਰੇਰੀ ਦੀ ਸਟੱਡੀ ਦਾ ਪ੍ਰੋਗਰਾਮ ਸੀ। ਇਸ ਬਾਬਤ ਸੈਯਦ ਜੀ ਇਸ ਤਰ੍ਹਾਂ ਲਿਖਦੇ ਹਨ। ਉੱਨੀ ਸੌ ਸਤਾਈ ਈਸਵੀ ਵਿੱਚ ਕਸ਼ਮੀਰੀ ਹਾਜੀਆਂ ਦਾ ਕਾਫਲਾ ਪਿਤਾ ਜੀ ਦੀ ਸਪੁਰਦਗੀ ਵਿੱਚ ਰਵਾਨਾ ਹੋ ਆਪਣੀ ਪੰਧ ਯਾਤਰਾ ਨੂੰ ਮੁਕਾਉਂਦਾ ਕਰਾਚੀ, ਅਦਨ, ਜੱਦੇ ਸ਼ਰੀਫ ਤੋਂ ਲੰਘ ਕੇ ਹਜ ਦੀ ਤਾਰੀਖ ਤੋਂ ਚਾਲੀ ਦਿਨ ਪਹਿਲਾਂ ਮੱਕੇ ਸ਼ਰੀਫ ਵਿੱਚ ਜਾ ਪੁੱਜਾ। ਹਰ ਨਿਯਮਾਵਲੀ ਤੋਂ ਉਪਰੰਤ ਹਜ ਦੀ ਸਮਾਪਤੀ ਹੋਈ। ਉਪਰੰਤ ਪਿਤਾ ਜੀ ਨੇ ਖੁਆਹਿਸ਼ ਪ੍ਰਗਟ ਕੀਤੀ ਕਿ ਮਦੀਨੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਤੇ ਪਹੁੰਚ ਕੇ ਕੁਝ ਵਿਰਦ ਵਜ਼ੀਫੇ ਹਨ ਜੋ ਮੁਕੰਮਲ ਕਰਨੇ ਹਨ। ਇਸ ਪ੍ਰੋਗਰਾਮ ਅਨੁਸਾਰ ਅਸੀਂ ਮੱਕੇ ਤੋਂ ਮਦੀਨੇ ਰਵਾਨਾ ਹੋਏ ਤੇ ਬਾਕੀ ਦੇ ਹਾਜੀ ਸਾਹਿਬਾਨ ਵਾਪਸ ਹਿੰਦੁਸਤਾਨ ਨੂੰ ਪ੍ਰਸੰਨਤਾ ਸਹਿਤ ਵਿਦਾ ਹੋਏ। ਮੱਕੇ ਤੋਂ ਮਦੀਨਾ ਕੇਵਲ ਚਾਲੀ ਕੋਹ ਦਾ ਪੰਧ ਹੈ। ਇੱਥੋਂ ਦੇ ਪੁਜਾਰੀ ਖਾਨਦਾਨ ਨੇ ਸਾਡੀ ਬਹੁਤ ਆਓ ਭਗਤ ਕੀਤੀ। ਮਹਿਮਾਨ ਖਾਨੇ ਵਿੱਚ ਸਵੱਛ ਅਸਥਾਨ ਵਿਸਰਾਮ ਲਈ ਦਿੱਤਾ, ਕਿਉਂਕਿ ਇੱਥੇ ਕੁਝ ਸਮਾਂ ਠਹਿਰਨਾ ਸੀ। ਇਸ ਲਈ ਪਿਤਾ ਜੀ ਨੇ ਆਗਿਆ ਕੀਤੀ ਕਿ ਮਦੀਨਾ ਯੂਨੀਵਰਸਿਟੀ ਤੋਂ ਵੀ ਕੁਝ ਅਰਬੀ ਦੀ ਤਾਲੀਮ ਹਾਸਲ ਕਰ। ਪਿਤਾ ਜੀ ਨੇ ਇੱਕ ਹੁਜਰੇ ਵਿੱਚ ਇਕਾਂਤ ਇਖਤਿਆਰ ਕਰ ਲਈ ਤੇ ਆਪਣੇ ਸਿਮਰਨ ਭਜਨ ਵਿੱਚ ਜੁੜ ਗਏ। ਦਾਸ ਨੇ ਆਗਿਆ ਅਨੁਸਾਰ ਮੀਨਾ ਯੂਨੀਵਰਸਿਟੀ ਵਿੱਚੋਂ ਮੌਲਵੀ ਫਾਜ਼ਲ ਦੀ ਸਨਦ ਹਾਸਲ ਕਰਨ ਦੇ ਯਤਨ ਆਰੰਭ ਦਿੱਤੇ। ਮਦੀਨਾ ਇਸਲਾਮ ਦਾ ਗੜ੍ਹ ਹੋਣ ਕਰਕੇ ਇੱਥੇ ਬੜਾ ਭਾਰੀ ਕੁਤਬਖਾਨਾ ਯਾਨੀ ਲਾਇਬ੍ਰੇਰੀ ਸੀ, ਜੋ ਇਸਲਾਮ ਦੇ ਹਰ ਪੁਸਤਕਾਲੇ ਤੋਂ ਵੱਧ ਮਹੱਤਤਾ ਰੱਖਦਾ ਹੈ। ਆਪਣੀ ਵਿੱਦਿਆ ਪ੍ਰਾਪਤੀ ਸਮੇਂ ਤੋਂ ਵਿਹਲਾ ਹੋ ਕੇ ਪੜ੍ਹਾਈ ਲਈ ਜਾਇਆ ਕਰਦਾ ਸੀ।
ਖੋਜ ਦੇ ਦੌਰਾਨ ਇੱਕ ਪੁਸਤਕ ਪੜ੍ਹਨ ਦਾ ਅਵਸਰ ਪ੍ਰਾਪਤ ਹੋਇਆ। ਇਹ ਪੁਸਤਕ ਹੱਥ ਦੀ ਲਿਖੀ ਹੋਈ ਸੀ ਤੇ ਇਸ ਦਾ ਪਵਿੱਤਰ ਨਾਉਂ ਇਹ ਹੈ, Sayyahato Baba Nanak. ਇਹ ਅਰਬੀ ਦੇ ਅੱਖਰ ਹਨ, ਜਿਨ੍ਹਾਂ ਦੇ ਅਰਥ ਸਫ਼ਰਨਾਮਾ ਬਾਬੇ ਨਾਨਕ ਦਾ ਬਣਦੇ ਹਨ। ਪਾਠਕ ਜੀਓ, ਜਦੋਂ ਅਰਬ ਦੇਸ਼ ਦੀ ਲਾਇਬ੍ਰੇਰੀ 'ਚ ਨਾਨਕ ਦਾ ਨਾਂ ਪੜ੍ਹਿਆ ਤਾਂ ਜਿੰਦ ਨਿਮਾਣੀ ਦੀ ਬਿਰਤੀ ਅਚੰਭਤ ਜਿਹੀ ਹੋ ਕੇ ਇਹਨਾਂ ਵਿਚਾਰਾਂ ਵਿੱਚ ਪੈ ਗਈ ਕਿ ਬਾਬਾ ਨਾਨਕ ਤਾਂ ਹਿੰਦੁਸਤਾਨ ਦੇ ਰਹਿਣ ਵਾਲੇ ਇੱਕ ਪ੍ਰਸਿੱਧ ਮਜ਼ਹਬ ਸਿੱਖੀ ਦੇ ਰਾਹਨੁਮਾ ਹਨ, ਜਿਸ ਮਜ਼ਹਬ ਨੂੰ ਮੁਸਲਮਾਨ ਕਾਫਰ ਕਹਿੰਦੇ ਹਨ। ਸਾਰੇ ਪ੍ਰੋਗਰਾਮ, ਮੁਤਾਲਿਆ, ਪੜ੍ਹਾਈ ਆਦਿ ਨੂੰ ਤਿਲਾਂਜਲੀ ਦੇ ਕੇ ਮੈਂ ਇਸ ਪੁਸਤਕ ਨੂੰ ਗਹੁ ਨਾਲ ਇੱਕ ਵਾਰ ਨਹੀਂ, ਕਈ ਵਾਰ ਪੜ੍ਹਿਆ। ਜਿਉਂ-ਜਿਉਂ ਪੜ੍ਹਦਾ ਸਾਂ, ਹੈਰਾਨੀ ਵੱਧਦੀ ਜਾਂਦੀ ਸੀ, ਪਰੰਤੂ ਮਨ ਨੂੰ ਜੋ ਸਵਾਦ ਆਉਂਦਾ ਸੀ ਉਹ ਅਤਿ ਆਨੰਦਮਈ ਸੀ, ਜਿਸ ਦਾ ਬਿਆਨ ਹੋਣਾ ਔਖਾ ਹੈ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਸੀ ਜੋ ਇਸ ਪੁਸਤਕ ਤੋਂ ਸਿੱਧ ਹੋਇਆ ਸੀ ਕਿ ਅਰਬ ਦੇਸ਼ ਦੇ ਦੀਨੀ ਪਹਿਰੇਦਾਰਾਂ ਨੂੰ, ਜੋ ਆਪਣੇ ਆਪ ਵਿੱਚ ਦੀਨ ਦੇ ਆਗੂ ਸਨ, ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਡਾਢੀ ਹਾਰ ਦਿੱਤੀ ਤੇ ਬਾਬਾ ਜੀ ਦੀ ਫਤਿਹ ਹੋਈ। ਦੀਨ ਛੋੜ ਕੇ ਬੜੇ-ਬੜੇ ਅਰਬੀ ਅੱਲਾਮਾ, ਕਾਜ਼ੀਆਂ, ਪੀਰਾਂ ਤੇ ਫਕੀਰਾਂ ਨੇ ਬਾਬਾ ਜੀ ਦਾ ਮੰਤਰ ਜਪਣਾ ਸ਼ੁਰੂ ਕਰ ਲਿਆ ਸੀ। ਜਿਸ ਦੇਸ਼ ਵਿੱਚ ਇਸਲਾਮ ਦੀ ਉਤਪਤੀ ਹੋਈ, ਉੱਥੇ ਆ ਕੇ ਨਾਨਕ ਫਕੀਰ ਦੀ ਫਤਿਹ ਹੋਣੀ ਹੀ ਜ਼ਾਹਰ ਕਰਦੀ ਹੈ ਕਿ ਇਸਲਾਮ ਦੀਆਂ ਰੂਹਾਨੀ ਬੁਨਿਆਦਾਂ ਕਮਜ਼ੋਰ ਹਨ। Sayyahato Baba Nanak ਦੇ ਅਰਥ ਪਿੱਛੇ ਦੱਸੇ ਜਾ ਚੁੱਕੇ ਹਨ। ਇਸ ਪਵਿੱਤਰ ਤੇ ਬਚਿੱਤਰ ਪੁਸਤਕ ਦੇ ਕਰਤਾ ਜੀ ਇੰਦਲਾਸ ਇਲਾਕੇ ਦੇ ਰਹਿਣ ਵਾਲੇ ਆਲਮ ਬਾ ਅਮਲ ਹਨ, ਜਿਨ੍ਹਾਂ ਦਾ ਨਾਮ ਤਾਜੁਦੀਨ ਖਲਫ ਬਹਾਉਦੀਨ ਮੁਫਤੀ ਤਰੀਕਾ ਨਕਸ਼ਬੰਦੀ ਤੇ ਸਾਫੀ ਮਜ਼ਹਬ ਰੱਖਦੇ ਹਨ। ਕਰਤਾ ਜੀ ਤਾਜੁਦੀਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਅਰਬ ਯਾਤਰਾ ਵਿੱਚ ਦੋ ਸਾਲ ਬਾਬਾ ਜੀ ਨਾਲ ਰਹੇ। ਸਾਹਿਬਾਂ ਦੇ ਚਮਤਕਾਰ ਜੋ ਇਹਨਾਂ ਨੇ ਆਪਣੇ ਅੱਖੀਂ ਵੇਖੇ ਹਨ, ਉਹਨਾਂ ਦਾ ਵੀ ਜ਼ਿਕਰ ਕੀਤਾ ਹੈ। ਬਗਦਾਦ ਤੋਂ ਸ਼੍ਰੀ ਹਜ਼ੂਰ ਜੀ ਤਾਂ ਮਰਦਾਨੇ ਬਾਲੇ ਸਹਿਤ ਖੁਰਮੇ ਸ਼ਹਿਰ ਨੂੰ ਵਿਦਾ ਹੋਏ ਤਾਂ ਇਹਨਾਂ ਮਹਾਂਪੁਰਸ਼ਾਂ ਯਾਨੀ ਤਾਜੁਦੀਨ ਨੇ ਹਜ਼ੂਰ ਤੋਂ ਆਖਰੀ ਬਰਕਤਾਂ ਰਹਿਮਤਾਂ ਪ੍ਰਾਪਤ ਕਰਕੇ ਮਦੀਨੇ ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਉੱਤੇ ਬੈਠ ਕੇ ਲੋਕ ਭਲਾਈ ਲਈ ਪੁਸਤਕ ਲਿਖ ਕੇ ਮਦੀਨੇ ਦੀ ਉਕਤ ਕੌਮੀ ਲਾਇਬ੍ਰੇਰੀ ਨੂੰ ਸੌਂਪ ਦਿੱਤੀ, ਜੋ ਇਸ ਕੀਟ ਸੰਤ ਪ੍ਰਿਥੀਪਾਲ ਸਿੰਘ ਨੂੰ ਸਾਢੇ ਚਾਰ ਸੌ ਸਾਲ ਗੁਜ਼ਰ ਜਾਣ ਤੋਂ ਬਾਅਦ ਪ੍ਰਾਪਤ ਹੋਈ ਹੈ।